ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇਰਾ ਨਾਮ ਕੀ ਹੈ ਬੱਚੇ? ਤੇਰਾ ਨਾਮ?
ਨਵਜੋਤ।
ਨਵਜੋਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਦੋਸਤੋ, ਇਹ ਬੱਚੀਆਂ ਨੂੰ ਜਪੁਜੀ ਸਾਹਿਬ ਪੂਰਾ ਕੰਠ ਹੈ ਅਤੇ ਇਹਨਾਂ ਵਿੱਚੋਂ ਸਾਰੀਆਂ ਬੱਚੀਆਂ ਨੂੰ ਹੀ ਚੌਪਈ ਸਾਹਿਬ ਆਉਂਦਾ ਹੈ ਤੇ ਉਹਨਾਂ ਦੀ ਸੰਥਿਆ ਆਨੰਦ ਸਾਹਿਬ ਤੇ ਹੈ, ਆਨੰਦ ਸਾਹਿਬ ਤੇ ਚੱਲ ਰਹੀ ਹੈ। ਤੇ ਆਪਾਂ ਜਪੁਜੀ ਸਾਹਿਬ ਦਾ ਟੈਸਟ ਲੈਣ ਲੱਗੇ ਹਾਂ ਬੱਚੀਆਂ ਦਾ ਕਿ ਇਹਨਾਂ ਨੂੰ ਪੂਰਾ ਜਪੁਜੀ ਸਾਹਿਬ ਕੰਠ ਹੈ। ਚਲੋ ਬੇਟਾ, ਤੂੰ ਸੁਣਾਓ। ਤੇ ਤੁਸੀਂ ਸੁਣਾਓ ਮੈਨੂੰ, ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤਿ ਧਵਲ ਅਕਾਸ, ਸੁਣਿਐ ਦੀਪ ਲੋਅ ਪਤਾਲ, ਸੁਣਿਐ ਤੂੰ ਨਾ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ।
ਸ਼ਾਬਾਸ਼। ਤੂੰ ਬੇਟੇ ਅਸੰਖ ਜਪ।
ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੁਰਤ ਮੋਹ ਭਾਖ ਪਸਾਰ, ਅਸੰਖ ਮੌਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ ਸੈਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸੁਣਾ ਬੇਟੇ, ਮੰਨੇ ਕੀ ਗਤ ਕਹੀ ਨਾ ਜਾਏ।
ਮੰਨੈ ਕੀ ਗਤ ਕਹੀ ਨਾ ਜਾਈ, ਜੇ ਕੋ ਕਹੈ ਆਪੇ ਜਾਇ ਪਛਤਾਏ, ਕਾਗਦ ਕਲਮ ਨ ਲਿਖਨਹਾਰ, ਮੰਨੈ ਕਹਾ ਤਾ ਕਰਮ ਵਿਚਾਰ, ਐਸਾ ਨਾਮ ਨਿਰੰਜਨ ਹੈ, ਜਿਸ ਕੋ ਮਨ ਜਾਣੈ।
ਬਹੁਤ ਬਹੁਤ ਧੰਨਵਾਦ। ਸੋ ਪਿਆਰੀ ਸਾਧ ਸੰਗਤ ਜੀ, ਇਹ ਦੇਖੋ, ਇਹ ਤਿੰਨਾਂ ਬੱਚੀਆਂ ਨੂੰ ਪੂਰਾ ਜਪੁਜੀ ਸਾਹਿਬ ਕੰਠ ਹੈ ਤੇ ਹੋਰ ਬਾਣੀਆਂ ਕੰਠ ਕਰ ਰਹੀਆਂ ਨੇ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਇਹ ਬੱਚੀਆਂ ਦੇਵੀਗੜ੍ਹ ਰੋਡ ਬਹਿਲ ਪਿੰਡ ਦੇ ਕੋਲ ਪੁੰਨੀਆਂ ਪਿੰਡ ਹੈ, ਉਹ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਇਹਨਾਂ ਨੂੰ ਪਾਠ ਸਿਖਾਉਂਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇਰਾ ਨਾਮ ਕੀ ਹੈ ਬੱਚੇ? ਤੇਰਾ ਨਾਮ?
ਨਵਜੋਤ।
ਨਵਜੋਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਦੋਸਤੋ, ਇਹ ਬੱਚੀਆਂ ਨੂੰ ਜਪੁਜੀ ਸਾਹਿਬ ਪੂਰਾ ਕੰਠ ਹੈ ਅਤੇ ਇਹਨਾਂ ਵਿੱਚੋਂ ਸਾਰੀਆਂ ਬੱਚੀਆਂ ਨੂੰ ਹੀ ਚੌਪਈ ਸਾਹਿਬ ਆਉਂਦਾ ਹੈ ਤੇ ਉਹਨਾਂ ਦੀ ਸੰਥਿਆ ਆਨੰਦ ਸਾਹਿਬ ਤੇ ਹੈ, ਆਨੰਦ ਸਾਹਿਬ ਤੇ ਚੱਲ ਰਹੀ ਹੈ। ਤੇ ਆਪਾਂ ਜਪੁਜੀ ਸਾਹਿਬ ਦਾ ਟੈਸਟ ਲੈਣ ਲੱਗੇ ਹਾਂ ਬੱਚੀਆਂ ਦਾ ਕਿ ਇਹਨਾਂ ਨੂੰ ਪੂਰਾ ਜਪੁਜੀ ਸਾਹਿਬ ਕੰਠ ਹੈ। ਚਲੋ ਬੇਟਾ, ਤੂੰ ਸੁਣਾਓ। ਤੇ ਤੁਸੀਂ ਸੁਣਾਓ ਮੈਨੂੰ, ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤਿ ਧਵਲ ਅਕਾਸ, ਸੁਣਿਐ ਦੀਪ ਲੋਅ ਪਤਾਲ, ਸੁਣਿਐ ਤੂੰ ਨਾ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ।
ਸ਼ਾਬਾਸ਼। ਤੂੰ ਬੇਟੇ ਅਸੰਖ ਜਪ।
ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੁਰਤ ਮੋਹ ਭਾਖ ਪਸਾਰ, ਅਸੰਖ ਮੌਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ।